ਇੱਕ ਵਾਰ ਫਿਰ ਤੋਂ ਚੋਣਾਂ ਦਾ ਐਲਾਨ ਹੋ ਗਿਆ ਹੈ। ਇਹ ਚੋਣਾਂ ਪੰਜਾਬ ਦੇ ਉਸ ਧੁਰੇ ਦੀਆਂ ਨੇ, ਯਾਨੀ ਕਿ ਜ਼ਿਲ੍ਹਾ ਸੰਮਤੀ ਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਹੋਣਗੀਆਂ ਔਰ ਇਹ ਚੋਣਾਂ ਦਾ ਐਲਾਨ Election Commission ਪੰਜਾਬ ਨੇ ਕਰ ਦਿੱਤਾ ਹੈ। ਔਰ ਇਸ ਵਾਰ 50% ਜਿਹੜਾ ਆ ਰਾਖਵਾਂਕਰਨ ਔਰਤਾਂ ਨੂੰ ਮਿਲੇਗਾ ਔਰ ਇਹਦੇ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ EVM ਦੇ ਜ਼ਰੀਏ ਨਹੀਂ, ਇਹ ਚੋਣਾਂ ਜਿਹੜੀਆਂ ਨੇ ਇਹ ਬੈਲਟ ਪੇਪਰ ਦੇ ਜ਼ਰੀਏ ਹੋਣਗੀਆਂ, ਯਾਨੀ ਕਿ ਬਹੁਤ ਵੱਡਾ ਚੇਂਜ ਹੈ। ਸੋ ਬਹੁਤ ਵੱਡੀ ਖਬਰ, 19,181 ਜਿਹੜੇ ਪੋਲਿੰਗ ਸਟੇਸ਼ਨ ਬਣਨਗੇ ਔਰ ਇਸ ਤੋਂ ਇਲਾਵਾ ਬੈਲਟ ਪੇਪਰ ਜਿਹੜਾ ਆ ਉਹਦੇ ਰਾਹੀਂ ਚੋਣਾਂ ਹੋਣਗੀਆਂ। ਸੋ ਬਹੁਤ ਵੱਡੀ ਖਬਰ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣਾਂ, 23 ਜ਼ਿਲ੍ਹਾ ਪ੍ਰੀਸ਼ਦ ਤੇ 155 ਪੰਚਾਇਤ ਸਮਤੀਆਂ ਦੀਆਂ ਚੋਣਾਂ ਨੇ ਔਰ ਇਹ ਚੋਣਾਂ ਦਾ ਐਲਾਨ ਅੱਜ ਪੰਜਾਬ Election Commission ਨੇ ਅਧਿਕਾਰਤ ਤੌਰ ਦੇ ਉੱਤੇ ਕਰ ਦਿੱਤਾ ਆ। 14 ਦਸੰਬਰ ਨੂੰ ਇਹ ਚੋਣਾਂ ਹੋਣਗੀਆਂ, ਯਾਨੀ ਕਿ ਵੋਟਾਂ ਪੈਣਗੀਆਂ ਔਰ 17 ਦਸੰਬਰ ਨੂੰ ਇਹਨਾਂ ਦੀ ਗਿਣਤੀ ਹੋਏਗੀ। ਸੋ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਆਪਾਂ ਕਹੀਏ ਕਿ ਬਲਾਕ ਸੰਮਤੀਆਂ ਦੇ ਚੇਅਰਮੈਨ ਜਾਂ ਬਲਾਕ ਸੰਮਤੀ ਦੇ ਲੈਵਲ ਜਾਂ ਪੰਚਾਇਤ ਲੈਵਲ ਦੀਆਂ ਚੋਣਾਂ ਦਾ ਕਿਓਸ ਹੁੰਦਾ ਆ, ਸੋ ਇੱਕ ਵਾਰ ਫਿਰ ਤੋਂ ਜਿਹੜਾ ਆ ਉਦਾਂ ਦਾ ਮਾਹੌਲ ਵੇਖਣ ਨੂੰ ਮਿਲੇਗਾ। ਪੰਜਾਬ ਦੇ ਵਿੱਚ ਚੋਣਾਂ ਦਾ ਐਲਾਨ ਹੋ ਗਿਆ ਆ ਔਰ ਪੰਜਾਬ ਦੇ ਜਿਹੜੇ ਚੋਣ ਕਮਿਸ਼ਨਰ ਨੇ ਉਹਨਾਂ ਨੇ ਕਹਿ ਦਿੱਤਾ ਆ ਕਿ ਪੰਜਾਬ ਦਾ ਲਾਅ ਐਂਡ ਆਰਡਰ ਇਹਨਾਂ ਦੇ ਵਿੱਚ ਬਕਾਇਦਾ ਜਿਹੜਾ ਆ ਅਸੀਂ ਸਟ੍ਰਿਕਟ ਕਰ ਦਾਂਗੇ ਔਰ 14 ਦਸੰਬਰ ਨੂੰ ਚੋਣਾਂ ਹੋਣਗੀਆਂ, 17 ਦਸੰਬਰ ਨੂੰ ਇਹਨਾਂ ਦੀ ਗਿਣਤੀ ਹੋਏਗੀ ਔਰ ਇਸ ਵਾਰ ਔਰਤਾਂ ਨੂੰ 50% ਰਾਖਵਾਂਕਰਨ ਜਿਹੜਾ ਆ ਉਹ ਦਿੱਤਾ ਗਿਆ ਆ। ਸੋ ਬਹੁਤ ਵੱਡੀ ਖਬਰ ਇਸ ਸਮੇਂ ਦੀ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਬਿਗਲ ਜਿਹੜਾ ਇੱਕ ਵਾਰ ਫਿਰ ਤੋਂ ਵੱਜ ਚੁੱਕਾ ਹੈ। ਇਸ ਵਾਰ ਜੇਕਰ ਪੰਜਾਬ ਦੇ ਜਿਹੜਾ ਆ ਦੇਖਿਆ ਜਾਵੇ, ਪੰਜਾਬ ਦੇ ਸੁਭਾਵਿਕ ਨੂੰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਬੜੀਆਂ ਸਾਰੀਆਂ ਚੋਣਾਂ ਆਈਆਂ ਨੇ ਔਰ ਇਹ ਜਿਹੜੀ ਚੋਣ ਹੈ ਇਹ ਬਹੁਤ ਮੇਨ ਮੰਨੀ ਜਾ ਰਹੀ ਹੈ। 23 ਜ਼ਿਲ੍ਹਾ ਪ੍ਰੀਸ਼ਦ ਤੇ 155 ਪੰਚਾਇਤ ਸਮਤੀਆਂ ਨੇ ਔਰ ਦੇਖਣਾ ਇਹ ਹੋਏਗਾ ਕਿ ਇਹ ਚੋਣਾਂ 27 ਦਾ ਰਿਜ਼ਲਟ ਜਿਹੜਾ ਉਹ ਤੈਅ ਕਰਦੀ ਹੈ ਕਿ ਨਹੀਂ ਕਰਦੀਆਂ, ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ ਹੋਈ ਆ ਤੇ ਉਹਨੇ ਵੀ ਬਹੁਤ ਕੁਝ ਬਿਆਨ ਕੀਤਾ ਆ। ਪਰ ਉਸ ਤੋਂ ਪਹਿਲਾਂ ਹੁਣ 14 ਦਸੰਬਰ ਨੂੰ VOTING, 17 ਨੂੰ ਨਤੀਜੇ, ਬੈਲਟ ਪੇਪਰ ਦੇ ਨਾਲ VOTING ਹੋਏਗੀ। ਪੰਜਾਬ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਚੋਣਾਂ ਦਾ ਐਲਾਨ ਹੋ ਗਿਆ ਆ। ਸੋ 14 ਦਸੰਬਰ ਨੂੰ ਵੋਟਾਂ ਪੈਣਗੀਆਂ, 17 ਨੂੰ ਰਿਜ਼ਲਟ ਆਏਗਾ ਔਰ ਇਸ ਵਾਰ ਕੁੱਲ ਸੀਟਾਂ ਦੇ ਵਿੱਚੋਂ 50% ਜਿਹੜਾ ਆ ਔਰਤਾਂ ਨੂੰ ਰਾਖਵਾਂਕਰਨ ਦਿੱਤਾ ਆ। ਪੂਰੇ ਰਾਜ ਦੇ ਵਿੱਚ 19,181 ਪੋਲਿੰਗ ਸਟੇਸ਼ਨ ਜਿਹੜੇ ਨੇ ਉਹ ਸਥਾਪਿਤ ਕੀਤੇ ਜਾਣਗੇ ਔਰ Election Commission ਨੇ ਕਿਹਾ ਕਿ ਹਰ ਪੋਲਿੰਗ ਬੂਥ ਦੇ ਉੱਤੇ ਲਾਅ ਐਂਡ ਆਰਡਰ ਜਿਹੜਾ ਉਸ ਨੂੰ ਪ੍ਰੋਪਰ ਵੇਖਿਆ ਜਾਏਗਾ, ਕਿਉਂਕਿ ਪਟਿਆਲਾ ਦੀ ਘਟਨਾ ਤੋਂ ਬਾਅਦ ਕਿ ਕਿਵੇਂ ਉੱਥੇ ਰਿਟਰਨਿੰਗ ਆਫੀਸਰ ਜਾਂ ਇਹ ਜਿਹੜਾ EO ਸੀਗਾ ਉਹਦੀਆਂ ਗੱਲਾਂ ਹੋਈਆਂ, ਪਰ ਹੁਣ ਇਸ ਵਾਰ ਕਹਿੰਦੇ ਨੇ ਕਿ ਬਿਲਕੁਲ ਧਿਆਨ ਦੇ ਨਾਲ ਔਰ EVM ਦੇ ਨਾਲ ਚੋਣਾਂ ਨਹੀਂ ਹੋਣਗੀਆਂ, ਕਿਉਂਕਿ ਦੋ ਜਿਹੜੇ ਨੇ ਦੋ EVM ਰੱਖਣੀਆਂ ਪੈਣੀਆਂ ਸੀਗੀਆਂ ਜਿਨ੍ਹਾਂ ਦੀ ਕੈਪੈਸਿਟੀ ਪੰਜਾਬ ਦੇ ਕੋਲ ਹਾਲੇ ਨਹੀਂ ਹੈ। ਇਸੇ ਕਰਕੇ ਬੈਲਟ ਦੇ ਨਾਲ ਚੋਣਾਂ ਹੋਣਗੀਆਂ, 14 ਨੂੰ ਵੋਟਾਂ ਪੈਣਗੀਆਂ ਔਰ 17 ਦਸੰਬਰ ਨੂੰ ਰਿਜ਼ਲਟ ਆਏਗਾ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣਾਂ ਦਾ ਬਿਗਲ ਵੱਜਿਆ ਆ, ਐਲਾਨ ਹੋ ਗਿਆ ਆ ਔਰ ਤਰੀਕਾਂ ਜਿਹੜੀਆਂ ਨੇ ਉਹ ਦੱਸ ਦਿੱਤੀਆਂ ਗਈਆਂ ਨੇ। 23 ਜ਼ਿਲ੍ਹਾ ਪਰਿਸ਼ਦਾਂ ਤੇ 154, ਤਕਰੀਬਨ 155 ਬਲਾਕ ਸਮਤੀਆਂ ਨੇ ਔਰ Election Commission ਨੇ ਪੂਰੀ ਵੱਡੀ ਜਾਣਕਾਰੀ ਦਿੱਤੀ। ਅੱਜ ਡਿਟੇਲ ਪ੍ਰੈਸ ਕਾਨਫਰੰਸ ਹੋਈ ਆ ਔਰ ਇਹ ਬੈਲਟ ਪੇਪਰ ਨਾਲ ਹੋਣਗੀਆਂ, ਸਭ ਤੋਂ ਵੱਡੀ ਗੱਲ ਹੈ। ਔਰ ਦੂਸਰਾ, ਇਹਨਾਂ ਵੋਟਾਂ ਦੇ ਵਿੱਚ ਸੀਟਾਂ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਔਰਤਾਂ ਨੂੰ 50% ਰਾਖਵਾਂਕਰਨ ਦਿੱਤਾ ਗਿਆ ਹੈ। ਸੋ ਬਹੁਤ ਵੱਡੀ ਖਬਰ ਇਸ ਸਮੇਂ ਦੀ ਕਿ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਔਰ ਜ਼ਿਲ੍ਹਾ ਪਰਿਸ਼ਦ ਦੀ ਔਰ ਪੰਚਾਇਤ ਸਮਿਤੀਆਂ ਦੀਆਂ ਚੋਣਾਂ ਹੈ।